ਸੋਈ ਅਜਾਨ ਕਹੇ ਮੈਂ ਜਾਣਿਆ, ਮੈਂ ਜਾਣ ਲਿਆ। ਤੋ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਮੋਹਰ ਲੱਗ ਗਈ, ਅਣਜਾਣ ਹੈ, ਨਹੀਂ ਜਾਣਦਾ, ਨਹੀਂ ਜਾਣਦਾ। ਗੁਰੂ ਨਾਨਕ ਕਹਿੰਦੇ ਨੇ ਇਸ ਤੇ ਮੋਹਰ ਲੱਗ ਗਈ, ਇਹ ਨਹੀਂ ਜਾਣਦਾ। ਸੋਈ ਅਜਾਨ ਕਹੇ ਮੈਂ ਜਾਣਿਆ। ਮੈਂ ਇਸ ਵਾਸਤੇ ਕਹਿ ਰਿਹਾ, ਅੱਜ ਤੱਕ ਬਹੁਤ ਸਾਰਿਆਂ ਨੇ ਮੇਰੇ ਅੱਗੋਂ ਦਾਅਵੇ ਕੀਤੇ ਨੇ ਅਸੀਂ ਬ੍ਰਹਮ ਗਿਆਨੀ ਹਾਂ। ਤੁਸੀਂ ਕੀ ਸਮਝਦੇ ਹੋ ਸਾਨੂੰ? ਅਸੀਂ ਬ੍ਰਹਮ ਗਿਆਨੀ ਹਾਂ। ਇੱਕ ਤੇ ਥੋੜੇ ਦਿਨ ਹੋਇਆ ਔਖਾ ਹੀ ਹੋ ਗਿਆ। ਤੁਸੀਂ ਸ਼ੱਕ ਕਿਉਂ ਕਰਦੇ ਹੋ? ਮੈਂ ਬ੍ਰਹਮ ਗਿਆਨੀ ਹਾਂ। ਮੈਂ ਕਿਹਾ ਨਹੀਂ ਬਾਬਾ ਜੀ ਸ਼ੱਕ ਨਹੀਂ ਕਰਦੇ, ਤੁਸੀਂ ਬ੍ਰਹਮ ਗਿਆਨੀ ਹੋ, ਮੰਨਦੇ ਹਾਂ। ਹੁਣ ਖੇੜਾ ਮੈਂ ਕਿਹਾ ਸਾਡਾ ਛੱਡੋ, ਇਹ ਬ੍ਰਹਮ ਗਿਆਨ ਸਿਰ ਦਾ ਬੋਝ ਬਣ ਗਿਆ। ਮੈਂ ਕਿਹਾ ਇਸ ਤਰ੍ਹਾਂ ਦੇ ਦਾਅਵੇ ਕਰਨ ਵਾਲੇ ਸੰਸਾਰ ਵਿੱਚ ਬਹੁਤ ਨੇ। ਸ੍ਰੀ 108, ਸ੍ਰੀ 111 ਆਪਣੇ ਨਾਲ ਲਕਬ ਜੋੜਨ ਵਾਲੇ ਬੜੇ ਨੇ। ਬਹੁਤ ਕੁਛ ਆਪਣੇ ਨਾਲ ਇਸ ਤਰ੍ਹਾਂ ਦੇ ਅਹੁਦੇ, ਰੁਤਬੇ, ਉਪਾਧੀਆਂ ਜੋੜਨ ਵਾਲੇ ਮਿਲਣਗੇ। ਪਰ ਮਹਾਰਾਜ ਕਹਿੰਦੇ ਨੇ ਇੰਨੀਆਂ ਉਪਾਧੀਆਂ ਨਾਲ ਜੋੜਨਾ ਹੀ ਇਸ ਗੱਲ ਦਾ ਸਬੂਤ ਹੈ, ਨਹੀਂ ਜਾਣਦੇ, ਨਹੀਂ ਜਾਣਦੇ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਛਾਨਾ ਰੇ। ਪਰ ਜੋ ਜਾਣਨ ਵਾਲਾ ਹੈ ਉਹ ਜਾਣਨ ਵਾਲਿਆਂ ਦੀ ਨਿਗਾਹ ਤੋਂ ਛੁਪਿਆ ਨਹੀਂ ਰਹਿੰਦਾ, ਨਹੀਂ ਰਹਿੰਦਾ। ਅਨਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਪਰ ਰਤਨ ਨਹੀਂ ਛੁਪੇਗਾ ਜੌਹਰੀ ਦੀ ਨਿਗਾਹ ਤੋਂ, ਸਬਜ਼ੀ ਵੇਚਣ ਵਾਲੇ ਦੀ ਨਿਗਾਹ ਤੋਂ ਛੁਪ ਜਾਏਗਾ, ਕਸਾਈ ਦੀ ਨਿਗਾਹ ਤੋਂ ਛੁਪ ਜਾਏਗਾ, ਬਜਾਜ ਦੀ ਦੁਕਾਨ, ਬਜ਼ਾਜ਼ੀ ਦੀ ਦੁਕਾਨ ਕਰਨ ਵਾਲੇ ਤੋਂ ਛੁਪ ਜਾਏਗਾ, ਕੋਈ ਜੌਹਰੀ ਪਹਿਚਾਣ ਲਏਗਾ। ਤੇ ਜੌਹਰੀ ਹਰ ਜਗ੍ਹਾ ਨਹੀਂ ਆਉਂਦੇ। ਕੱਪੜੇ ਦੀ ਪਰਖ ਕਰਨ ਵਾਲੇ, ਸਬਜ਼ੀ ਦੀ ਪਰਖ ਕਰਨ ਵਾਲੇ, ਮਾਂਸ ਦੀ ਪਰਖ ਕਰਨ ਵਾਲੇ ਹਰ ਜਗ੍ਹਾ ਹੁੰਦੇ ਨੇ, ਹੀਰੇ ਦੀ ਪਰਖ ਕਰਨ ਵਾਲੇ ਹਰ ਜਗ੍ਹਾ ਨਹੀਂ ਆਉਂਦੇ, ਹਰ ਜਗ੍ਹਾ ਨਹੀਂ ਆਉਂਦੇ। ਹਰ ਕਾ ਭਗਤ ਪ੍ਰਗਟ ਨਹਿ ਛਪੇ, ਅਨੇਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਸੋਈ ਅਜਾਨ, ਅਣਜਾਣ ਸਮਝ ਲਓ, ਜਿਹੜਾ ਦਾਅਵਾ ਕਰੇ ਮੈਂ ਜਾਣਦਾ, ਜਾਣਦਾ। ਇਹ ਬਹੁਤ ਵੱਡੀ ਗੱਲ ਜਗਤ ਗੁਰੂ ਬਾਬੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖ ਦਿੱਤੀ ਹੈ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਛਾਨਾ ਰੇ। ਸੂਫੀ ਇਸ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ, ਕਿੱਸੇ ਪਤਾ ਪੁੱਛੇ ਮੰਜ਼ਲੇ ਜਾਣਾ, ਐ ਮੇਰੇ ਖੁਦਾ ਤੇਰੀ ਖਬਰ ਕਿਸ ਦੇ ਕੋਲੋਂ ਲਈਏ, ਕਿਸ ਕੋਲ ਪੁੱਛੀਏ।
ਆਣਾ ਤੇ ਚਾਹੁੰਦੇ ਹਾਂ, ਤੇਰੇ ਨਾਲ ਜੁੜਨਾ ਤੇ ਚਾਹੁੰਦੇ ਹਾਂ, ਰਸ ਮਾਣਨਾ ਤੇ ਚਾਹੁੰਦੇ ਹਾਂ, ਤੇਰਾ ਪਿਆਰ ਤੇ ਬੜਾ ਜਾਗਿਆ, ਪਰ ਪੁੱਛੀਏ ਕਿਹਦੇ ਕੋਲ, ਕਿਹਦੇ ਕੋਲ ਪਤਾ ਪੁੱਛੀਏ? ਕਿਸਸੇ ਪਤਾ ਪੁੱਛੇ ਮੰਜ਼ਿਲੇ ਜਾਣਾ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜੋ ਤੇਰੇ ਵਿੱਚ ਲੀਨ ਸੀ ਉਹ ਤੇ ਕੁਝ ਕਹਿਣ ਜੋਗਾ ਨਹੀਂ, ਕਹਿੰਦਾ ਸੀ ਨੇਤੀ ਨੇਤੀ, ਇਹ ਵੀ ਨਹੀਂ, ਇਹ ਵੀ ਨਹੀਂ, ਜੋ ਮੈਂ ਦੇਖਿਆ ਇਹ ਵੀ ਨਹੀਂ, ਜੋ ਮੈਂ ਬਿਆਨ ਕੀਤਾ ਇਹ ਵੀ ਨਹੀਂ, ਜੋ ਮੈਂ ਸਮਝਿਆ ਇਹ ਵੀ ਨਹੀਂ। ਮੇਰੀ ਸਮਝ ਦੀ ਸੀਮਾ, ਮੇਰੇ ਬਿਆਨ ਦੀ ਸੀਮਾ, ਮੇਰੇ ਸੁਣਨ ਦੀ ਸੀਮਾ। ਕਿਆ ਹੋਂ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਏ। ਐਸਾ ਨਹੀਂ ਕਿ ਮੈਂ ਕਥਨ ਨਹੀਂ ਕੀਤਾ, ਕੀਤਾ ਹੈ ਕਥਨ। ਕਥਨ ਕਰ ਕਰਕੇ ਪਤਾ ਚੱਲਿਆ ਅਕਥ ਹੈ, ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ। ਕਹਿਣ ਨਾ ਜਾਈ ਅਕਥ। ਸ਼ਬਦ ਦਾ ਜੋ ਸਾਰੰਸ਼ ਸੀ ਤੁੱਛ ਬੁੱਧੀ ਅਨੁਸਾਰ ਮੈਂ ਤੁਹਾਡੇ ਸਾਹਮਣੇ ਰੱਖਿਆ। ਛੰਦ ਕਈ ਨੇ, ਸ਼ਲੋਕ ਕਈ ਨੇ, ਇਸ ਵਾਸਤੇ ਸਮੇਂ ਦੀ ਉਲੰਘਣਾ ਨਾ ਕਰੀਏ। ਹੁਣ ਤੁਸੀਂ ਅਖਰੀ ਅਰਥ ਜੋ ਹੈ ਸਰਵਣ ਕਰੋ, ਪਿਆਰ ਨਾਲ ਆਖੋ ਸਤਨਾਮ ਸ੍ਰੀ
ਸਤਨਾਮ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ, ਘਰ ਦੂਜਾ, ਛੰਤ। ਇੱਕ ਓੰਕਾਰ।
ਉਹ ਵਾਹਿਦ ਹੈ, ਇੱਕ ਹੈ, ਉਸ ਤੋਂ ਉਤਪਤੀ, ਪਾਲਣਾ ਤੇ ਨਾਸ ਹੋ ਰਿਹਾ, ਔਰ ਉਹ ਸਤ ਸਰੂਪ ਹੈ। ਉਸੇ ਤੋਂ ਹੀ ਸਾਰਾ Gyan ਆ ਰਿਹਾ ਹੈ, ਗੁਰੂ ਹੈ ਔਰ ਉਹ ਪ੍ਰਸਾਦ ਹੈ, ਬਖਸ਼ਿਸ਼ ਹੈ, ਕਰੀਮ ਹੈ, ਰਹੀਮ ਹੈ। ਜੈਤਸਰੀ ਰਾਗ ਤੇ ਫਿਰ ਦੋ ਤਾਲਾਂ ਦੇ, ਇੱਕ ਤਾਲਾ, ਦੋ ਤਾਲਾ, ਤਿੰਨ ਤਾਲ, ਚੌ ਤਾਲ, ਇਹ ਤਾਲਾਂ ਦੇ ਨਾਮ ਨੇ। ਰਾਗ ਤੇ ਤਾਲ, ਸੁਰ ਤੇ ਤਾਲ। ਮਹਾਰਾਜ ਨੇ ਨਾਲ ਸੁਰ ਵੀ ਲਿਖ ਦਿੱਤੀ ਹੈ, ਤਾਲ ਵੀ ਲਿਖ ਦਿੱਤਾ ਹੈ। ਸੁਰ ਜੈਤਸਰੀ, ਰਾਗ ਜੈਤਸਰੀ, ਤਾਲ ਦੋ। ਜੋ ਥੋੜੀ ਬਹੁਤ ਸੰਗੀਤ ਦੀ ਮਸ ਰੱਖਦੇ ਨੇ ਉਹਨਾਂ ਨੂੰ ਪਤਾ ਹੋਵੇਗਾ, ਗਾ ਰਿਹਾ ਹੈ ਤਿੰਨ ਤਾਲ ਦੇ ਵਿੱਚ, ਅਗਲਾ ਵਜਾ ਰਿਹਾ ਹੈ ਇੱਕ ਤਾਲ, ਤੋ ਤਾਲਮੇਲ ਨਹੀਂ ਬੈਠੇਗਾ। ਹੋ ਸਕਦਾ ਸੁਰ ਦੇ ਵਿੱਚ ਗਾਣ ਵਾਲਾ ਬੇਸੁਰਾ ਹੋ ਜਾਵੇ।
ਸੁਰ ਦੇ ਨਾਲ ਤਾਲ ਚਾਹੀਦਾ ਹੈ, ਤਾਲ ਦੇ ਨਾਲ ਸੁਰ ਚਾਹੀਦਾ ਹੈ। ਬੜੀ ਕਮਾਲ ਦੀ ਪਾਤਸ਼ਾਹ ਦੀ ਦੇਣ ਹੈ ਸੁਰ ਤੇ ਤਾਲ ਦੀ। ਜੈਤਸਰੀ ਰਾਗ ਸੁਰ ਔਰ ਦੋ ਤਾਲਾ, ਇਹਦੇ ਚ ਮੇਰੇ ਪਾਤਸ਼ਾਹ ਨੇ ਇਹ ਛੰਦ ਤੇ ਸ਼ਲੋਕ ਉਚਾਰਨ ਕੀਤੇ ਨੇ। ਲੜੀਵਾਰ ਆਪ ਸਰਵਨ ਕਰੋ। ਹਾਂਜੀ।
ਸ਼ਲੋਕ। ਉੱਚਾ ਅਗੰਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ।
ਜੋ ਅਗੰਮ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜੋ ਬਹੁਤ ਉੱਚਾ ਹੈ, ਸੋਚ ਤੋਂ ਵੀ ਉੱਚਾ ਹੈ, ਉੱਥੇ ਤੱਕ ਕਲਪਨਾ ਵੀ ਨਹੀਂ ਜਾਂਦੀ, ਉੱਥੇ ਤੱਕ ਸੋਚ ਵੀ ਨਹੀਂ ਜਾਂਦੀ, ਉੱਥੇ ਤੱਕ ਤਖਯਲ ਵੀ ਨਹੀਂ ਜਾਂਦਾ। ਤਖਯਲ ਦੀ ਵੀ ਸੀਮਾ ਹੈ, ਸੋਚ ਦੀ ਵੀ ਸੀਮਾ ਹੈ, ਕਲਪਨਾ ਦੀ ਵੀ ਸੀਮਾ ਹੈ। ਉਸ ਤੋਂ ਵੀ ਉੱਚਾ ਹੈ, ਉਸ ਤੋਂ ਵੀ ਉੱਚਾ ਹੈ, ਇੰਦਰੀਆਂ ਦੀ ਪਹੁੰਚ ਤੋਂ ਉੱਪਰ ਹੈ, ਅਗੰਮ ਹੈ। ਫਿਰ ਮਹਾਰਾਜ ਕਹਿੰਦੇ ਨੇ ਕਹਿਣ ਨਾ ਜਾਈ ਅਕਥ, ਕਿਹਾ ਵੀ ਨਹੀਂ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ। ਹਾਂਜੀ।
ਨਾਨਕ ਪ੍ਰਭ ਸਰਣਾਗਤੀ, ਰਾਖਨ ਕਉ ਸਮਰੱਥ।
ਜੋ ਸਾਰਿਆਂ ਦੀ ਪ੍ਰਤਿਪਾਲਨਾ ਤੇ ਰੱਖਿਆ ਕਰਨ ਦੇ ਸਮਰੱਥ ਹੈ, ਬਸ ਮੈਂ ਉਹਦੀ ਸ਼ਰਨ ਦੇ ਚ ਹਾਂ, ਮੈਂ ਉਹਦੀ ਸ਼ਰਨ ਦੇ ਚ ਹਾਂ, ਮੈਂ ਉਹਨੂੰ ਬੰਦਨਾ ਕਰਦਾ ਹਾਂ ਜੀ।
ਸੰਤ ਜਿਉ ਜਾਣੋ ਤਿਉ ਰਾਖ, ਹਰ ਪ੍ਰਭ ਤੇਰਿਆ।
ਹੇ ਪ੍ਰਭੂ, ਅਸੀਂ ਤੇਰੀ ਸ਼ਰਨ ਚ ਆ ਗਏ, ਤੈਨੂੰ ਅਰਪਣ ਕਰ ਦਿੱਤਾ ਹੈ। ਹੁਣ ਜਿਵੇਂ ਤੈਨੂੰ ਭਾਵਦਾ ਹੈ ਤਿਵੇਂ ਤੂੰ ਰੱਖ ਲੈ, ਜਿੱਥੇ ਤੂੰ ਰੱਖਦਾ ਹੈ ਉੱਥੇ ਰੱਖ ਲੈ, ਜਿਵੇਂ ਤੂੰ ਰੱਖਦਾ ਹੈ ਉਸ ਤਰ੍ਹਾਂ ਰੱਖ ਲੈ। ਹਾਂਜੀ।
ਕੇਤੇ ਗਣੋ ਅਸੰਖ ਅਵਗੁਣ ਮੇਰਿਆ।
ਅਸੰਖ, ਸੰਖ ਇੱਕ ਹਿੰਦਸਾ ਹੈ, ਅਸੰਖ ਜਿਹਦੀ ਸੰਖਿਆ ਨਹੀਂ ਹੋ ਸਕਦੀ, ਜਿਹਦੀ ਗਿਣਤੀ ਨਹੀਂ ਹੋ ਸਕਦੀ। ਇਤਨੇ ਔਗਣ ਨੇ ਪ੍ਰਭੂ, ਗਿਣਤੀ ਤੇ ਨਹੀਂ ਹੋ ਸਕਦੀ, ਮੈਂ ਕਿੱਥੇ ਤੱਕ ਗਿਣਾ। ਤੇਰੇ ਗੁਣ ਬੇਅੰਤ ਨੇ, ਮੇਰੇ ਔਗਣ ਬੇਅੰਤ ਨੇ। ਬਸ ਪ੍ਰਾਰਥਨਾ ਹੈ, ਰੱਖ ਲੈ ਜਿਵੇਂ ਤੈਨੂੰ ਭਾਵਦਾ ਹੈ, ਜਿੱਥੇ ਤੈਨੂੰ ਭਾਵਦਾ ਹੈ ਉੱਥੇ ਰੱਖ ਲੈ। ਕੋਈ ਗੁਣ ਨਹੀਂ ਕਿ ਮੇਰੇ ਕੋਲ ਇਹ ਹੈ। ਸੰਸਾਰ ਦੇ ਵਿੱਚ ਕਿਧਰੇ ਮਨੁੱਖ ਕੰਮ ਦੀ ਤਲਾਸ਼ ਕਰੇ, ਇੰਟਰਵਿਊ ਦੇ ਚ ਆਪਣੇ ਗੁਣ ਦੱਸਣੇ ਪੈਂਦੇ, ਆਪਣੀ ਲਿਆਕਤ ਦੱਸਣੀ ਪੈਂਦੀ ਹੈ, ਆਪਣੇ ਲਿਆਕਤ ਦੇ ਸਰਟੀਫਿਕੇਟ ਵੀ ਲੈ ਜਾਣੇ ਪੈਂਦੇ, ਸਭ ਦੱਸਣੇ ਪੈਂਦੇ। ਇੰਨੀ ਲਿਆਕਤ ਹੈ, ਇਤਨਾ ਮੈਂ ਪੜ੍ਹਾ ਲਿਖਾ, ਇਹਦੇ ਪ੍ਰੂਫ ਨੇ, ਸਰਟੀਫਿਕੇਟ ਨੇ।
ਜੈਸਾ ਫਿਰ ਇੰਟਰਵਿਊ ਦੇ ਚੋਂ ਪਾਸ ਹੋ ਜਾਏ, ਜਿਤਨੀ ਲਿਆਕਤ ਦਾ ਮਨੁੱਖ ਚਾਹੀਦਾ ਹੈ ਉਤਨੀ ਲਿਆਕਤ ਦੇ ਉਹਦੇ ਕੋਲ ਸਰਟੀਫਿਕੇਟ ਹੋਵਣ, ਸਾਡੇ ਦੇਸ਼ ਦੇ ਇੱਥੇ ਸਿਫਾਰਿਸ਼ ਵੀ ਹੋਵੇ, ਤੇ ਫਿਰ ਖੇਡ ਬਣ ਜਾਂਦੀ, ਉਹਦੀ ਖੇਡ ਬਣ ਜਾਂਦੀ ਹੈ।